ਸਾਲ 2024 ਇੰਡੀਅਨ ਬੈਂਕਿੰਗ ਇੰਡਸਟਰੀ ਦੇ ਲਈ ਮੋਸਟ ਇਵੈਂਟਫੁਲ ਈਅਰ ਹੈ ਪਿਛਲੇ ਇੱਕ ਦਹਾਕੇ ਦਾ। ਇਸ ਸਾਲ RBI ਬੈਂਕਾਂ ਨੂੰ ਲੈ ਕੇ ਕੁਝ ਜ਼ਿਆਦਾ ਹੀ ਸਟ੍ਰਿਕਟ ਹੈ। RBI warnings ਪਹਿਲਾਂ ਵੀ ਦਿੰਦਾ ਹੈ, ਪਰ RBI ਨੂੰ ਇੰਨਾ ਸਟ੍ਰਿਕਟ ਐਕਸ਼ਨ ਲੈਂਦੇ ਹੋਏ ਮੈਂ ਪਹਿਲਾਂ ਕਦੇ ਨਹੀਂ ਦੇਖਿਆ। ਆ ਕੁਝ ਦਿਨ ਪਹਿਲਾਂ ਹੀ RBI ਨੇ ਕੋਟਕ ਬੈਂਕ ਨੂੰ ਨਿਊ ਕਸਟਮਰ ਔਨਬੋਰਡ ਕਰਨ ਤੋਂ ਕੰਪਲੀਟਲੀ ਬੈਨ ਕਰਤਾ। 2-3 ਸਾਲ ਪਹਿਲਾਂ ਇਦਾਂ ਦਾ ਸਿਮਿਲਰ ਬੈਨ HDFC ਤੇ ਵੀ ਲੱਗਿਆ ਸੀ, ਜਿੱਥੇ RBI ਨੇ HDFC ਨੂੰ new credit card customer onboard ਕਰਨ ਤੋਂ ਰੋਕਿਆ ਸੀ ਤੇ ਉਹ ਵਾਲਾ ਜਿਹੜਾ ਬੈਨ ਸੀ, ਉਹ ਅਪਰੋਕਸੀਮੇਟਲੀ 1.5 ਤੋਂ 2 ਸਾਲ ਤੱਕ ਚੱਲਿਆ ਸੀ। ਤੇ ਜੇਕਰ ਇੰਨੇ ਕਾਫੀ ਨਹੀਂ ਹੈ, ਤਾਂ ਇਹ ਵੀ ਮਲਟੀਪਲ ਰਿਪੋਰਟਸ ਆ ਰਹੀਆਂ ਨੇ ਕਿ ICICI bank ਦੇ ਜੋ MD ਆ, ਉਹ ਕੁਇਟ ਕਰਨਾ ਚਾਹੁੰਦੇ ਆ, ਬਟ ਅਪੀਅਰੈਂਟਲੀ RBI quit ਕਰਨ ਹੀ ਨਹੀਂ ਦੇ ਰਿਹਾ ਤੇ ਐਕਸਿਸ ਬੈਂਕ ਸਿਟੀ ਬੈਂਕ ਦੇ ਐਕੁਜੀਸ਼ਨ ਤੋਂ ਹਜੇ ਰਿਕਵਰੀ ਕਰ ਰਿਹਾ ਹੈ। ਤਾਂ ਇਹਨਾਂ ਸਾਰੀਆਂ ਚੀਜ਼ਾਂ ਦੇ ਚੱਲਦੇ ਹੋਏ 2024 ਦਾ ਇੱਕ ਸਵਾਲ ਪੁੱਛਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ ਕਿ 2024 ਦੇ ਵਿੱਚ ਇੰਡੀਆ ਦਾ ਬੈਸਟ ਸੇਵਿੰਗ ਅਕਾਊਂਟ ਕਿਹੜਾ ਹੋਏਗਾ? ਅਸੀਂ 20 ਤੋਂ ਜ਼ਿਆਦਾ ਬੈਂਕਾਂ ਦੇ 100 ਤੋਂ ਵੱਧ ਅਕਾਊਂਟਸ ਨੂੰ ਕੰਪੇਅਰ ਕੀਤਾ ਅਲੱਗ-ਅਲੱਗ ਪੈਰਾਮੀਟਰ ਤੇ: interest rate, number of branches, variety of products, app experience, customer support ਵਗੈਰਾ। ਤੇ ਅੱਜ ਇਸੇ ਦੇ ਬੇਸਿਸ ਤੇ ਹੀ ਅਸੀਂ ਪੰਜ ਅਲੱਗ-ਅਲੱਗ ਕੈਟਾਗਰੀ ਦੇ ਬੈਸਟ ਸੇਵਿੰਗ ਅਕਾਊਂਟ ਰੈਕਮੈਂਡ ਕਰਾਂਗੇ: best everyday use account, best salary account, best premium account, best student account ਤੇ ਬੈਸਟ ਜ਼ੀਰੋ ਬੈਲੈਂਸ ਅਕਾਊਂਟ। ਤਾਂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਬੈਸਟ ਐਵਰੀਡੇ ਯੂਜ਼ ਅਕਾਊਂਟ ਤੇ ਇੱਥੇ ਸਾਡੀ ਲਿਸਟ ਦੇ ਵਿੱਚ ਇੱਕ ਨਿਊ ਐਂਟਰੈਂਟ ਹੈ, ਜੋ ਕਿ ਹੈ IDFC saving account. ਇਸ ਅਕਾਊਂਟ ਨੂੰ ਮੈਂ ਪਰਸਨਲੀ ਯੂਜ਼ ਕਰ ਰਿਹਾ ਹਾਂ ਤੇ ਇੱਥੇ ਮੈਂ ਤੁਹਾਨੂੰ ਆਪਦਾ ਪਰਸਨਲ ਐਕਸਪੀਰੀਅੰਸ ਵੀ ਦੱਸੂੰਗਾ। IDFC ਦੇ ਇਸ ਅਕਾਊਂਟ ਦੇ ਨਾਲ ਤੁਹਾਨੂੰ 7% ਤੱਕ ਇੰਟਰਸਟ ਮਿਲ ਸਕਦਾ ਹੈ, ਬਟ ਉਹ ਤੁਹਾਨੂੰ ਤਾਂ ਮਿਲੇਗਾ ਜੇਕਰ ਤੁਹਾਡਾ ਅਕਾਊਂਟ ਬੈਲੈਂਸ 5 ਲੱਖ ਤੋਂ ਜ਼ਿਆਦਾ ਹੈ। 1 ਲੱਖ ਤੋਂ ਘੱਟ ਬੈਲੈਂਸ ਤੇ 3% ਤੇ 1 ਤੋਂ 5 ਲੱਖ ਦੇ ਵਿੱਚ 4% ਤੱਕ ਇੰਟਰਸਟ ਮਿਲੇਗਾ। ਤੇ ਜਿਹੜੇ ਐਸਟੈਬਲਿਸ਼ ਬੈਂਕ ਨੇ, ਜਿਵੇਂ ਕਿ SBI, HDFC, ਉਹ ਹਜੇ ਵੀ ਤੁਹਾਨੂੰ 3% ਤੱਕ ਦਾ ਹੀ ਇੰਟਰਸਟ ਦਿੰਦੇ ਆ। ਹੁਣ ਕਿਉਂਕਿ IDFC relatively ਇੱਕ ਛੋਟਾ ਬੈਂਕ ਹੈ, ਇਸੇ ਕਰਕੇ ਉਹ ਕਸਟਮਰਸ ਨੂੰ ਡਿਪੋਜ਼ਿਟ ਅਟਰੈਕਟ ਕਰਨ ਦੇ ਲਈ ਬਾਕੀ ਬੈਂਕਾਂ ਨਾਲੋਂ ਬੈਟਰ ਇੰਟਰਸਟ ਹੀ ਦੇਗਾ। ਬਟ ਇਹਦਾ ਇਹ ਰੀਜ਼ਨ ਨਹੀਂ ਹੈ ਕਿ ਜਿਹਦੇ ਕਰਕੇ ਅਸੀਂ ਇਹਨੂੰ ਐਵਰੀਡੇ ਯੂਜ਼ ਕੈਟਾਗਰੀ ਦੇ ਵਿੱਚ ਸਿਲੈਕਟ ਕੀਤਾ। ਮੈਂ ਪਿਛਲੇ 2 ਸਾਲ ਤੋਂ ਨੋਟਿਸ ਕੀਤਾ ਕਿ IDFC ਕਾਫੀ ਜ਼ਿਆਦਾ ਇਨਵੈਸਟ ਕਰ ਰਿਹਾ ਆਪਣਾ ਡਿਜੀਟਲ ਐਕਸਪੀਰੀਅੰਸ ਨੂੰ ਇੰਪਰੂਵ ਕਰਨ ਦੇ ਲਈ, ਫਿਰ ਚਾਹੇ ਉਹਨਾਂ ਦਾ ਐਪ ਇੰਟਰਫੇਸ ਹੋਵੇ ਜਾਂ ਫਿਰ ਇਹਨਾਂ ਦਾ ਵੈਬਸਾਈਟ ਐਕਸਪੀਰੀਅੰਸ। ਰਾਈਟ now ਜਿਹੜੀ ਇਹਨਾਂ ਦੀ ਐਪ ਹੈ, ਉਹ ICICI ਤੇ ਕੋਟਕ ਦੇ ਲੈਵਲ ਤੇ ਆ ਰਹੀ ਹੈ ਤੇ ਆਮ ਸ਼ੋਰ ਕਿ ਅੱਗੇ ਵੀ ਇਹਨੂੰ ਇੰਪਰੂਵ ਇਦਾਂ ਹੀ ਕਰਦੇ ਰਹਿਣਗੇ। ਪਰ ਜੇਕਰ ਕਿਸੇ ਕਾਰਨ ਇਹਨਾਂ ਦੀ ਬ੍ਰਾਂਚ ਜਾਣਾ ਵੀ ਪੈਂਦਾ, ਤਾਂ ਉੱਥੇ ਵੀ ਤੁਹਾਨੂੰ ਬੈਸਟ ਐਕਸਪੀਰੀਅੰਸ ਹੀ ਮਿਲੇਗਾ। ਹਾਂ, ਹਾਲਾਂਕਿ ਇਹ ਬ੍ਰਾਂਚ ਟੂ ਬ੍ਰਾਂਚ ਵੇਰੀ ਕਰਦਾ ਹੈ, ਬਟ ਮੈਨੂੰ ਤਾਂ ਇਦਾਂ ਦਾ ਐਕਸਪੀਰੀਅੰਸ ਕਿਸੇ ਹੋਰ ਬੈਂਕ 'ਚ ਦੇਖਣ ਨੂੰ ਨਹੀਂ ਮਿਲਿਆ। ਹੁਣ ਕਿਉਂਕਿ ਇਹ ਲੋਕ ਹਜੇ ਨਵੇਂ ਨੇ, ਤਾਂ ਇਹ ਤੁਹਾਨੂੰ ਜਿਹੜੇ ਪ੍ਰੀਮੀਅਮ ਪ੍ਰੋਡਕਟਸ ਹੈ, ਉਹ ਕਾਫੀ ਈਜ਼ੀਲੀ ਦੇਣਗੇ, ਜਿਵੇਂ ਕਿ ਬੈਂਕ ਲੋਕਰ ਹੋ ਗਿਆ, ਇਹਨਾਂ ਦੇ ਪ੍ਰੀਮੀਅਮ ਕ੍ਰੈਡਿਟ ਕਾਰਡਸ ਹੈ, ਇਹ ਤੁਹਾਨੂੰ ਈਜ਼ੀਲੀ ਮਿਲ ਸਕਦੇ ਆ। ਬਾਕੀ ਜੇਕਰ ਵੱਡੇ ਬੈਂਕਾਂ ਦੀ ਗੱਲ ਕਰੀਏ, ਉਹਨਾਂ ਦੇ ਇੰਨੇ ਕੁ ਨਖਰੇ ਆ ਕਿ ਹੱਥ ਹੀ ਜੋੜਦੇ ਰਹਿ ਜਾਓਗੇ। IDFC saving account ਦੇ ਨਾਲ ਤੁਹਾਨੂੰ ਇੱਕ ਫ੍ਰੀ ATM ਮਿਲੇਗਾ, ਜਿਹਦੇ ਨਾਲ ਤੁਸੀਂ ਅਨਲਿਮਟਿਡ ATM transaction ਕਰ ਸਕਦੇ ਹੋ ਬਿਲਕੁਲ ਫ੍ਰੀ ਦੇ ਵਿੱਚ। ਪਲੱਸ ਤੁਹਾਨੂੰ ਕੰਪਲੀਮੈਂਟਰੀ ਡੋਮੈਸਟਿਕ ਲੌਂਜ ਐਕਸੈਸ ਵੀ ਮਿਲ ਜਾਂਦਾ ਹੈ। ਤੇ ਇਸ ਤੋਂ ਉੱਪਰ ਇਸ ਕਾਰਡ ਤੇ ਅਲੱਗ-ਅਲੱਗ ਐਪਸ ਤੇ ਕੋਈ ਨਾ ਕੋਈ ਆਫਰ ਚੱਲਦਾ ਹੀ ਰਹਿੰਦਾ, ਜਿਵੇਂ ਕਿ ਟਾਟਾ ਕਲਿੱਕ, ਜ਼ੋਮੈਟੋ, ਮਿੰਤਰਾ ਵਗੈਰਾ। ਹੁਣ ਸਾਡੀ ਅਗਲੀ ਕੈਟਾਗਰੀ ਹੈ ਬੈਸਟ ਸੈਲਰੀ ਅਕਾਊਂਟ ਤੇ ਇੱਥੇ ਦੋ ਬੈਂਕਾਂ ਦੇ ਵਿਚਾਲੇ ਟਾਈ ਹੈ, ICICI ਤੇ HDFC।
ਬੇਸਿਕਲੀ ICICI ਦਾ ਟਾਈਟੇਨੀਅਮ ਅਕਾਊਂਟ ਹੈ ਤੇ HDFC ਦਾ ਪ੍ਰੀਮੀਅਮ ਅਕਾਊਂਟ ਹੈ। ਹੁਣ ICICI ਤੇ HDFC ਦੋਨੋਂ ਬੈਂਕ ਇਸ ਕਰਕੇ ਸਿਲੈਕਟ ਕੀਤੇ ਹੈ ਕਿਉਂਕਿ ਇਹ ਦੋਨੋਂ ਬੈਂਕਾਂ ਦੇ ਹੀ ਮੈਕਸਿਮਮ ਕਾਰਪੋਰੇਟਸ ਦੇ ਨਾਲ ਟਾਈ ਅਪ ਹੈ। ਪਲੱਸ ਸੈਲਰੀ ਅਕਾਊਂਟ ਹੋਣ ਦੇ ਨਾਲ ਨਾਲ ਤੁਹਾਨੂੰ ਇਹਨਾਂ ਬੈਂਕਾਂ ਤੋਂ ਕਾਫੀ ਵਧੀਆ ਸਪੋਰਟ ਵੀ ਮਿਲ ਜਾਂਦਾ ਹੈ। ICICI ਦੇ ਟਾਈਟੇਨੀਅਮ ਅਕਾਊਂਟ ਦੇ ਵਿੱਚ ਤੁਹਾਨੂੰ ਆਟੋ ਸੇਵਿੰਗ ਫੈਸਿਲਿਟੀ ਮਿਲ ਜਾਂਦੀ ਹੈ, ਜਿੱਥੇ ਤੁਸੀਂ ਆਪਣੇ ਸੇਵਿੰਗ ਅਕਾਊਂਟ 'ਚ ਇੱਕ ਲਿਮਿਟ ਸੈੱਟ ਕਰ ਸਕਦੇ ਹੋ ਤੇ ਜਿੱਦਾਂ ਹੀ ਤੁਹਾਡਾ ਅਕਾਊਂਟ ਬੈਲੈਂਸ ਉਸ ਲਿਮਿਟ ਤੋਂ ਉੱਪਰ ਜਾਏਗਾ, ਉਹਦੀ ਆਟੋਮੈਟਿਕਲੀ ਇੱਕ FD ਬਣ ਜਾਏਗੀ ਤੇ ਤੁਹਾਨੂੰ 2 ਤੋਂ 3% ਐਕਸਟਰਾ ਵਿਆਜ ਮਿਲ ਜਾਏਗਾ। ICICI ਤੇ HDFC ਦਾ ਇੱਕ ਫਾਇਦਾ ਇਹ ਵੀ ਹੈ ਕਿ NPS ਤੇ PPF ਵਰਗੇ ਟੈਕਸ ਸੇਵਿੰਗ ਇੰਸਟਰੂਮੈਂਟ ਤੁਸੀਂ ਆਪਣੇ ਘਰ ਬੈਠੇ ਹੀ ਆਪਰੇਟ ਕਰ ਸਕਦੇ ਹੋ। ਪਲੱਸ ਸੈਲਰੀ ਅਕਾਊਂਟ ਹੋਣ ਦੀ ਵਜ੍ਹਾ ਨਾਲ ਇਹਨਾਂ ਦੋਨਾਂ ਬੈਂਕਾਂ ਦੇ ਹੀ ਕ੍ਰੈਡਿਟ ਕਾਰਡ ਮਿਲਣ ਦੀ ਜੋ ਪ੍ਰੋਬੇਬਿਲਿਟੀ ਉਹ ਕਾਫੀ ਵੱਧ ਜਾਂਦੀ ਹੈ, ਬੇਸ਼ੱਕ ਤੁਹਾਡਾ ਕੋਈ ਕ੍ਰੈਡਿਟ ਸਕੋਰ ਵੀ ਨਾ ਹੋਵੇ। ਤੇ ਇਹ ਚੀਜ਼ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਦੋਨੋਂ ਬੈਂਕ ਇੰਡੀਅਨ ਮਾਰਕੀਟ ਦੇ ਵਿੱਚ ਬੈਸਟ ਕ੍ਰੈਡਿਟ ਕਾਰਡ ਆਫਰ ਕਰਦੇ ਆ। ਤੇ ਸਾਡੀ ਅਗਲੀ ਕੈਟਾਗਰੀ ਹੈ ਬੈਸਟ ਪ੍ਰੀਮੀਅਮ ਅਕਾਊਂਟ, ਤੇ ਅਕਾਊਂਟ ਉਹਨਾਂ ਲੋਕਾਂ ਲਈ ਹੈ ਜੋ ਆਪਣੇ ਸੇਵਿੰਗ ਅਕਾਊਂਟ ਦੇ ਵਿੱਚ ਥੋੜਾ ਜਿਹਾ ਹਾਇਰ ਬੈਲੈਂਸ ਮੇਨਟੇਨ ਕਰਕੇ ਰੱਖ ਸਕਦੇ ਆ। ਇਹਦੇ ਵਿੱਚ ਸਾਡੀਆਂ ਦੋ ਰეკਮੈਂਡੇਸ਼ਨ ਨੇ ਤੇ ਪਹਿਲੇ ਨੰਬਰ ਤੇ ਆਉਂਦੀ ਹੈ ਇੰਡਸਇੰਡ ਦਾ ਐਕਸਕਲੂਸਿਵ ਸੇਵਿੰਗ ਅਕਾਊਂਟ। ਪਿਛਲੇ ਸਾਲ ਇਸ ਕੈਟਾਗਰੀ ਦੇ ਵਿੱਚ ਐਕਸੈਸ ਬਰਗੰਡੀ ਸੀ, ਬਟ ਹੁਣ ਉਸ ਅਕਾਊਂਟ ਦੇ ਵਿੱਚ ਬਹੁਤ ਜ਼ਿਆਦਾ ਡਿਵੈਲੂਏਸ਼ਨ ਹੋ ਚੁੱਕੀ ਹੈ। ਇਸ ਅਕਾਊਂਟ ਦੀ ਐਲੀਜੀਬਿਲਟੀ ਸਿਰਫ 2 ਲੱਖ ਰੁਪਏ ਹੈ, ਜੋ ਕਿ ਇਸ ਕੈਟਾਗਰੀ ਦੇ ਵਿੱਚ ਸਭ ਤੋਂ ਘੱਟ ਹੈ। ਇਹ ਉਹਨਾਂ ਗਿਣੇ ਚੁਣੇ ਬੈਂਕ ਅਕਾਊਂਟਸ 'ਚ ਆਉਂਦਾ ਹੈ ਜਿੱਥੇ ਤੁਹਾਨੂੰ ਫ੍ਰੀ ਬੈਂਕ ਲਾਕਰ ਦੀ ਫੈਸਿਲਿਟੀ ਮਿਲਦੀ ਹੈ। ਇਹਦੇ ਵਿੱਚ ਤੁਹਾਨੂੰ ਇੱਕ ਬੈਂਕ ਲਾਕਰ ਫ੍ਰੀ ਮਿਲਦਾ ਤੇ ਦੂਜੇ ਬੈਂਕ ਲਾਕਰ ਤੇ 50% ਦਾ ਡਿਸਕਾਊਂਟ ਮਿਲਦਾ ਹੈ। ਇਸ ਅਕਾਊਂਟ ਦੇ ਨਾਲ ਤੁਹਾਨੂੰ ਬੁੱਕ ਮਾਈ ਸ਼ੋ ਤੇ 500 ਰੁਪਏ ਤੱਕ ਦੀਆਂ ਮੂਵੀ ਟਿਕਟਸ ਹਰ ਮਹੀਨੇ ਫ੍ਰੀ ਮਿਲ ਜਾਂਦੀਆਂ ਨੇ। ਪਲੱਸ ਜੇਕਰ ਤੁਸੀਂ ਫ੍ਰੀ ਏਅਰਪੋਰਟ ਲਾਉਂਜ ਐਕਸੈਸ ਜਾਂ ਫਿਰ ਕੋਈ ਵੀ ਫੋਰਨ ਕਰੰਸੀ ਖਰੀਦਦੇ ਹੋ ਤਾਂ ਤੁਹਾਨੂੰ 0% ਫੀਸ ਲੱਗਦੀ ਹੈ। ਤੇ ਇਸ ਕੈਟਾਗਰੀ ਦੇ ਵਿੱਚ ਸਾਡੀ ਦੂਜੀ ਰਿਕਮੈਂਡੇਸ਼ਨ ਹੈ IDFC first wealth account. ਇਸ ਅਕਾਊਂਟ ਦਾ ਸਭ ਤੋਂ ਵਧੀਆ ਪਾਰਟ ਵੈਲਥ ਕੈਟਾਗਰੀ ਦੇ ਲਈ ਇਹ ਹੈ ਕਿ ਇਹਦੀ ਐਲੀਜੀਬਿਲਟੀ ਸਿਰਫ 5 ਲੱਖ ਰੁਪਏ ਹੈ। ਬਾਕੀ ਵੱਡੇ ਬੈਂਕਾਂ ਦੀ ਗੱਲ ਕਰੀਏ ਤਾਂ ਵੈਲਥ ਅਕਾਊਂਟ ਦੇ ਲਈ ਉਹਨਾਂ ਦੀ ਜੋ ਐਲੀਜੀਬਿਲਟੀ ਉਹ 10 ਤੋਂ 20 ਲੱਖ ਹੁੰਦੀ ਹੈ। ICICI ਤੇ HDFC ਵਰਗੇ ਬੈਂਕਾਂ ਦੇ ਵਿੱਚ ਇਹ ਐਲੀਜੀਬਿਲਟੀ 50 ਲੱਖ ਰੁਪਏ ਤੱਕ ਹੁੰਦੀ ਹੈ। IDFC wealth account ਦੇ ਨਾਲ ਤੁਹਾਨੂੰ ਦੋਨੋਂ ਡੋਮੈਸਟਿਕ ਤੇ ਇੰਟਰਨੈਸ਼ਨਲ ਲੌਂਜਸ ਦਾ ਫ੍ਰੀ ਐਕਸੈਸ ਮਿਲ ਜਾਂਦਾ ਹੈ। ਪਲੱਸ ਇੱਥੇ ਜੋ ਕੈਸ਼ ਵਿਡਰਾਲ ਦੀ ਲਿਮਿਟ ਹੈ ਉਹ 7 ਲੱਖ ਰੁਪਏ ਪਰ ਡੇ ਹੈ। ਇੱਥੇ ਤੁਹਾਨੂੰ ਫ੍ਰੀ ਗੋਲਫ ਲੈਸਨਸ ਪਲੱਸ ਕਾਫੀ ਸਾਰੀਆਂ ਇੰਸ਼ੋਰੈਂਸ, ਜਿਵੇਂ ਕਿ accidental insurance, air travel insurance ਵਗੈਰਾ ਬਿਲਕੁਲ ਫ੍ਰੀ ਦੇ ਵਿੱਚ ਮਿਲਦੀਆਂ ਨੇ। ਇਸ ਅਕਾਊਂਟ ਦੇ ਨਾਲ ਤੁਹਾਨੂੰ free bank locker, free airport spa access ਤੇ ਫ੍ਰੀ ਗੋਲਫ ਲੈਸਨਸ ਮਿਲਦੇ ਆ। ਬੇਸਿਕਲੀ ਇਹ ਅਕਾਊਂਟ ਤੁਹਾਨੂੰ ਸੁਪਰ ਲਗਜ਼ਰੀ ਫੀਲਿੰਗ ਦਿੰਦਾ ਬਹੁਤ ਹੀ ਲੋ ਐਲੀਜੀਬਿਲਟੀ ਦੇ ਨਾਲ। ਸਾਡੀ ਅਗਲੀ ਕੈਟਾਗਰੀ ਹੈ ਬੈਸਟ ਸਟੂਡੈਂਟ ਅਕਾਊਂਟ, ਤੇ ਇਸ ਕੈਟਾਗਰੀ ਦੇ ਵਿੱਚ ਅਸੀਂ ਪਿਕ ਕੀਤਾ ਹੈ ਬੈਂਕ ਆਫ ਬੜੌਦਾ ਬ੍ਰੋ ਅਕਾਊਂਟ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇਸ ਅਕਾਊਂਟ ਬਾਰੇ ਆਲਰੇਡੀ ਕਮਿਊਨਿਟੀ ਤੇ ਡਿਸਕਸ਼ਨ ਚੱਲ ਰਿਹਾ। ਤੇ ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਬ੍ਰੋ ਅਕਾਊਂਟ ਦੇ ਨਾਲ ਤੁਹਾਨੂੰ ਕੰਪਲੀਮੈਂਟਰੀ ਏਅਰਪੋਰਟ ਲਾਉਂਜ ਐਕਸੈਸ ਮਿਲ ਜਾਂਦਾ ਹੈ। ਪਲੱਸ ਇਸ ਅਕਾਊਂਟ ਦਾ ਸਭ ਤੋਂ ਵੱਡਾ ਪ੍ਰੋ ਇਹ ਹੈ ਕਿ ਐਜੂਕੇਸ਼ਨ ਲੋਨ ਤੇ ਤੁਹਾਨੂੰ 0.15% ਦਾ ਡਿਸਕਾਊਂਟ ਮਿਲ ਜਾਂਦਾ, ਪਲੱਸ ਜ਼ੀਰੋ ਪ੍ਰੋਸੈਸਿੰਗ ਚਾਰਜੇਸ। ਇਸ ਅਕਾਊਂਟ ਦੇ ਨਾਲ ਤੁਹਾਨੂੰ ਆਟੋ ਸੇਵ ਫੈਸਿਲਿਟੀ ਵੀ ਮਿਲ ਜਾਂਦੀ ਹੈ, ਜਿੱਥੇ ਕਿ ਤੁਹਾਨੂੰ FD ਜਿੰਨਾ ਵਿਆਜ ਮਿਲ ਜਾਂਦਾ ਹੈ ਐਕਸਟਰਾ ਬੈਲੈਂਸ ਤੇ। ਤੇ ਇਹ ਵਾਲਾ ਫੀਚਰ ਜਿਹੜਾ ਸਟੂਡੈਂਟ ਅਕਾਊਂਟਸ ਦੇ ਵਿੱਚ ਬਹੁਤ ਹੀ ਘੱਟ ਦੇਖਣ ਨੂੰ ਮਿਲਦਾ ਹੈ। ਇਸ ਅਕਾਊਂਟ ਦੀ ਬਸ ਇੱਕੋ ਹੀ ਡਾਊਨਸਾਈਡ ਹੈ ਜੋ ਕਿਸੇ ਨੇ ਪੁਆਇੰਟ ਆਊਟ ਕੀਤੀ ਹੈ ਕਿ ਇੱਕ ਜੁਆਇੰਟ ਅਕਾਊਂਟ ਹੈ ਜੋ ਕਿ ਤੁਹਾਡੇ ਪੇਰੈਂਟਸ ਜਾਂ ਫਿਰ ਤੁਹਾਡੇ ਗਾਰਡੀਅਨਸ ਦੇ ਨਾਲ ਖੁੱਲੇਗਾ, ਤੇ ਆਮ ਸ਼ੋਰ ਕਿ ਬਹੁਤ ਸਾਰੇ ਸਟੂਡੈਂਟਸ ਨੂੰ ਇਹ ਵਾਲੀ ਚੀਜ਼ ਨਾ ਐਕਸੈਪਟੇਬਲ ਨਹੀਂ ਹੋਏਗੀ। ਤੇ ਹੁਣ ਸਾਡੀ ਅਗਲੀ ਕੈਟਾਗਰੀ ਜੋ ਕਿ ਜ਼ੀਰੋ ਬੈਲੈਂਸ ਅਕਾਊਂਟ ਹੈ, ਉਹਦੇ ਵੱਲ ਵਧਣ ਤੋਂ ਪਹਿਲਾਂ ਤੁਹਾਡੇ ਸਾਰਿਆਂ ਅੱਗੇ ਇੱਕ ਰਿਕੁਐਸਟ ਹੈ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਕਿ ਇੰਨੀ ਵੈਲਿਊਏਬਲ ਇਨਫੋਰਮੇਸ਼ਨ ਅਸੀਂ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਦੇ ਰਹੇ ਹਾਂ, ਨਾ ਹੀ ਅਸੀਂ ਕੋਈ ਐਫੀਲੀਏਟ ਲਿੰਕਸ ਤੋਂ ਪੈਸਾ ਕਮਾ ਰਹੇ ਹਾਂ। ਤੁਸੀਂ ਵੈਰੀਫਾਈ ਕਰ ਸਕਦੇ ਹੋ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਕੋਈ ਐਦਾਂ ਦਾ ਲਿੰਕ ਨਹੀਂ ਮਿਲੇਗਾ।
ਬਸ ਤੁਹਾਡੇ ਅੱਗੇ ਇੱਕੋ ਹੀ ਰਿਕੁਐਸਟ ਹੈ ਕਿ ਜੇਕਰ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਹੁਣ ਦੇਖਦੇ ਹਾਂ 2024 ਦਾ ਬੈਸਟ ਜ਼ੀਰੋ ਬੈਲੈਂਸ ਅਕਾਊਂਟ, ਤੇ ਇਸ ਕੈਟਾਗਰੀ ਦੇ ਵਿੱਚ ਅਸੀਂ ਪਿਕ ਕੀਤਾ ਹੈ ਫੈਡਰਲ ਬੈਂਕ ਐਕਸਲ ਅਕਾਊਂਟ। ਪਿਛਲੇ ਸਾਲ ਇਸ ਕੈਟਾਗਰੀ ਦੇ ਵਿੱਚ ਕੋਟਕ 811 ਸੀ, ਪਰ ਕਿਉਂਕਿ ਹੁਣ RBI ਨੇ ਉਹਦੇ ਤੇ ਬੈਨ ਲਾਤਾ ਤਾਂ ਫਿਰ ਉਹ ਆਪਸ਼ਨ ਹੀ ਨਹੀਂ ਰਿਹਾ। ਫੈਡਰਲ ਬੈਂਕ ਵੈਸੇ ਤਾਂ 7% ਤੱਕ ਵਿਆਜ ਆਫਰ ਕਰਦਾ ਹੈ, ਬਟ ਉਹਦੇ ਲਈ ਫਿਰ ਤੁਹਾਨੂੰ ਕਾਫੀ ਹਾਈ ਬੈਲੈਂਸ ਮੇਨਟੇਨ ਕਰਨਾ ਪਏਗਾ। ਨਾਰਮਲੀ ਇਹ ਤੁਹਾਨੂੰ 3% ਤੱਕ ਵਿਆਜ ਆਫਰ ਕਰਦਾ ਹੈ। ਫੈਡਰਲ ਬੈਂਕ ਦੇ ਐਕਸਲ ਅਕਾਊਂਟ ਦੇ ਨਾਲ ਤੁਹਾਨੂੰ ਇੱਕ ਵਧੀਆ customer service, decent branch experience ਤੇ pre approved life time free credit card ਵੀ ਮਿਲ ਸਕਦਾ ਹੈ। ਹੁਣ ਕਿਉਂਕਿ ਜਿਹੜੀ ਫੈਡਰਲ ਬੈਂਕ ਹੈ ਉਹ one of the oldest public sector bank ਹੈ ਇੰਡੀਆ ਦੀ, ਤਾਂ ਉਹਨਾਂ ਦੇ ਜਿਹੜੇ EMPLOYE ਹੈ ਉਹਨਾਂ ਦਾ ਮਾਈਂਡਸੈਟ ਵੀ ਨਾ ਉਹ ਓਲਡ ਪਬਲਿਕ ਸੈਕਟਰ ਬੈਂਕ ਵਰਗਾ ਹੋ ਚੁੱਕਿਆ। ਬਟ ਇਸ ਤੋਂ ਇਲਾਵਾ ਤੁਹਾਨੂੰ ਹੋਰ ਕੋਈ ਇਹਨਾਂ ਦੀ ਬਹੁਤੀ ਡਾਊਨਸਾਈਡ ਦੇਖਣ ਨੂੰ ਨਹੀਂ ਮਿਲੇਗੀ, ਤੇ ਜੇਕਰ ਇਹਨਾਂ ਨੂੰ ਪੁਆਇੰਟ ਦੇਣੇ ਹੋਣ ਤਾਂ ਸੋਲਿਡ 8 ਆਊਟ ਆਫ 10। ਹੁਣ ਤੁਹਾਡੇ ਚੋਂ ਬਹੁਤ ਸਾਰੇ ਲੋਕਾਂ ਨੂੰ ਪਤਾ ਹੋਵੇਗਾ ਕਿ ਅਸੀਂ ਇੱਕ personal finance ਕਮਿਊਨਿਟੀ ਰਨ ਕਰਦੇ ਹਾਂ ਜਿਹਦਾ ਨਾਮ ਹੈ bekifaayati.co। ਇਸ ਕਮਿਊਨਿਟੀ ਤੇ ਆਲਰੇਡੀ 13,000 ਤੋਂ ਵੱਧ ਐਕਟਿਵ ਮੈਂਬਰਸ ਜੁੜ ਚੁੱਕੇ ਆ। So first of all, thank you so much, ਤੁਸੀਂ ਸਾਡੀ ਉਸ ਕਮਿਊਨਿਟੀ ਨਾਲ ਜੁੜੇ, ਉਹਦੇ ਇੱਕ ਐਕਟਿਵ ਮੈਂਬਰ ਬਣੇ। ਤੇ ਜੇਕਰ ਤੁਸੀਂ ਅਜੇ ਤੱਕ ਉਹ ਕਮਿਊਨਿਟੀ ਚੈੱਕ ਨਹੀਂ ਕੀਤੀ ਤਾਂ ਕਮਿਊਨਿਟੀ ਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਹੈ, ਜਾ ਕੇ ਚੈੱਕ ਜ਼ਰੂਰ ਕਰਿਓ। ਉੱਥੇ ਬੈਂਕਿੰਗ, ਕ੍ਰੈਡਿਟ ਕਾਰਡ, ਇਨਵੈਸਟਮੈਂਟ, ਇਹਨਾਂ ਸਾਰੀਆਂ ਚੀਜ਼ਾਂ ਦੇ ਰਿਲੇਟਡ ਡਿਸਕਸ਼ਨ ਚੱਲਦੀਆਂ ਰਹਿੰਦੀਆਂ ਨੇ। ਬਹੁਤ ਸਾਰੇ ਐਕਸਪਰਟਸ ਤੇ ਬਹੁਤ ਸਾਰੇ ਲੋਕ ਆਪਣੇ finance ਨੂੰ ਲੈ ਕੇ ਐਕਸਪੀਰੀਅੰਸ ਸ਼ੇਅਰ ਕਰਦੇ ਆ, ਤੇ ਸਾਰੀਆਂ ਚੀਜ਼ਾਂ ਤੁਹਾਨੂੰ ਬਿਲਕੁਲ ਫ੍ਰੀ ਦੇ ਵਿੱਚ ਸਿੱਖਣ ਨੂੰ ਮਿਲਣਗੀਆਂ। ਸੋ ਜਲਦੀ ਜਲਦੀ ਜਾ ਕੇ ਲਿੰਕ ਤੇ ਕਲਿੱਕ ਕਰੋ ਤੇ ਕਮਿਊਨਿਟੀ ਜੁਆਇਨ ਕਰ ਲਓ।